ਹੜ੍ਹ ਪੀੜਤਾਂ ਦੀਆਂ ਮੁਸ਼ਕਲਾਂ, ਦੁੱਖ, ਸਮੱਸਿਆਵਾਂ ਨੂੰ ਦੇਖ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰੋ ਪਏ, ਅੱਖਾਂ 'ਚ ਹੰਝੂ, ਮਨ ਭਰ ਆਇਆ। ਭਗਵੰਤ ਸਿੰਘ ਮਾਨ ਅੱਜ ਪਹੁੰਚਿਆ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੀ, ਜੋ ਚੁਫੇਰਿਓਂ ਪਾਣੀ ਨਾਲ ਘਿਰਿਆ ਹੋਇਆ, ਚਾਰੇ ਪਾਸੇ ਪਾਣੀ ਪਾਣੀ। ਹੜ੍ਹ ਪੀੜਤਾਂ ਦੇ ਦੁੱਖ ਨਹੀਂ ਦੇਖੇ ਗਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਾਸੋਂ ਅਤੇ ਦੀ ਉਹਨਾਂ ਦੀ ਅੱਜ ਆਮਦ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਹੜ੍ਹ ਪੀੜਤਾਂ ਦੀ ਸਾਰ ਲੈਣ ਲਈ ਉਹ ਪਹੁੰਚਿਆ। ਇਸ ਮੌਕੇ ਹਾਜ਼ਰ ਹੈ ਹਲਕਾ ਵਿਧਾਇਕ ਰਣਬੀਰ ਸਿੰਘ ਭੁੱਲਰ, ਬੀਬੀ ਭੁਪਿੰਦਰ ਕੌਰ ਸੰਧੂ, ਬਸਤੀ ਭਾਗ ਸਿੰਘ ਵਾਲੇ ਵੀ ਇਸ ਮੌਕੇ ਹਾਜ਼ਰ ਹੈ। ਦੱਸਣਾ ਬਣਦਾ ਹੈ ਕਿ ਇਹ ਇਲਾਕਾ ਸਤਲੁਜ ਦਰਿਆ ਤੋਂ ਪਾਰ ਹਿੰਦ ਪਾਕ ਸਰਹੱਦ ਦੇ ਨਾਲ ਲੱਗਦਾ ਇੱਕ ਟਾਪੂਨੁਮਾ ਇਲਾਕਾ ਹੈ, ਵੀਅਰ ਸਟੇਟ ਹੈ, ਜਿਹਦੇ 'ਚ ਸੋਲਾਂ ਦੇ ਕਰੀਬ ਤੋਂ ਵਧੇਰੇ ਛੋਟੇ ਵੱਡੇ ਪਿੰਡ ਸ਼ਾਮਲ ਹੈ। ਸਭ ਤੋਂ ਵੱਡਾ ਪਿੰਡ ਗੱਟੀ ਰਾਜੋਕੇ, ਜਿਸ ਤੋਂ ਅੱਗੇ ਇਹ ਪਿੰਡ ਬਣੇ। ਇਹ ਉਹ ਰਸਤਾ ਹੈ, ਉਹ ਜਗ੍ਹਾ ਹੈ ਜਿਹੜਾ ਪੰਜਾਬ ਨੂੰ ਗੁਆਂਢੀ ਮੁਲਕ ਪਾਕਿਸਤਾਨ ਦੇ ਹਮਲਿਆਂ ਤੋਂ ਬਚਾਉਂਦਾ ਹੈ। ਜੰਗਾਂ ਦਾ ਹੋਵੇ ਸਮਾਂ, ਭਲਾ ਹੜ੍ਹਾਂ ਦਾ ਹੋਵੇ, ਇਹ ਲੋਕ ਨੂੰ ਦੁਸ਼ਵਾਰੀਆਂ, ਦੁੱਖਾਂ, ਸਮੱਸਿਆਵਾਂ ਦਾ ਹਰ ਸਾਲ ਵਾਂਗ ਸਾਹਮਣਾ ਕਰਨਾ ਪੈਂਦਾ ਹੈ। ਘਰ ਦੇ ਉਜਾੜੇ ਹੁੰਦੇ ਆ, ਵਾਰ-ਵਾਰ ਇਹ ਲੋਕ ਉੱਜੜਦੇ ਆ, ਵਸਦੇ ਆ। ਕਦੇ ਪਾਣੀ ਦੀਆਂ ਮਾਰਾਂ, ਕਦੇ ਜੰਗਾਂ ਦੀਆਂ ਮਾਰਾਂ ਇਹਨਾਂ ਨੂੰ ਸਹਿਣੀਆਂ ਪੈਂਦੀਆਂ ਹੈਗੀਆਂ। ਉੱਧਰ ਭਗਵੰਤ ਸਿੰਘ ਮਾਨ ਜਿਹੜੇ ਇਹਨਾਂ ਲੋਕਾਂ ਨੂੰ ਮਿਲਣ ਆਏ ਆ, ਇਹਨਾਂ ਦੇ ਦੁੱਖਾਂ ਤੋਂ ਜਾਣੂ ਹੋ ਰਹੇ ਆ। ਆਸੇ-ਪਾਸੇ ਪਾਣੀ, ਲੋਕਾਂ ਦਾ ਬੁਰਾ ਹਾਲ, ਲੋਕਾਂ ਦੇ ਖਾਣ ਨੂੰ ਪੀਣ ਤੋਂ ਜਿੱਥੇ ਸਭ ਕੁਝ ਸਾਫ਼ ਆ, ਉੱਥੇ ਉਹਨਾਂ ਦੇ ਘਰ ਵੀ ਡਿੱਗੂ ਡਿੱਗੂ ਕਰ ਰਹੇ ਆ। ਔਰ ਲੋਕਾਂ ਦੇ ਦੁੱਖ ਜਾਣ ਕੇ, ਉਹਨਾਂ ਨੂੰ ਨੇੜਿਓਂ ਤੱਕ ਕੇ, ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਸੁਣਨ ਉਪਰੰਤ ਭਗਵੰਤ ਸਿੰਘ ਮਾਨ ਭਾਵੁਕ ਹੋ ਚੁੱਕੇ ਆ। ਪੱਤਰਕਾਰਾਂ ਨਾਲ ਗੱਲਬਾਤ ਕਰਨ ਸਮੇਂ ਉਹਨਾਂ ਤੋਂ ਗੱਲ ਨਹੀਂ ਹੋ ਰਹੀ ਅਤੇ ਉਹ ਮਨ ਭਰੀ ਬੈਠੇ ਆ। ਇਸ ਮੌਕੇ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਵੀ ਝਲਕਦੇ ਆ। ਇਹ ਸਾਡੇ ਪੰਜਾਬ ਦੇ ਲੋਕਾਂ ਲਈ ਦੁੱਖ, ਉਹਨਾਂ ਦੇ ਮਨ 'ਚ ਜੋ ਪਿਆਰ ਹੈ ਉਹ ਸਾਫ਼ ਝਲਕ ਰਿਹਾ ਹੈ। ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ। ਭਗਵੰਤ ਸਿੰਘ ਮਾਨ ਦੀਆਂ ਅੱਖਾਂ 'ਚ ਹੰਝੂ ਆ ਚੁੱਕੇ ਆ। ਲੋਕਾਂ ਦਾ ਦੁੱਖ ਹੀ ਬਹੁਤ ਭਾਰੂ ਆ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਭਗਵੰਤ ਸਿੰਘ ਮਾਨ ਦਾ ਮਨ ਭਰ ਚੁੱਕਾ ਹੈ, ਉਹਨਾਂ ਦੀਆਂ ਅੱਖਾਂ 'ਚ ਹੰਝੂ ਹੈਗੇ ਆ। ਉਹਨਾਂ ਤੋਂ ਲੋਕਾਂ ਦੇ ਰੂਬਰੂ ਨਹੀਂ ਹੋਏ ਜਾ ਰਿਹਾ। ਭਗਵੰਤ ਸਿੰਘ ਮਾਨ ਰੋ ਪਏ ਲੋਕਾਂ ਦੇ ਦੁੱਖੜੇ ਸੁਣ ਕੇ, ਉਹ ਇਸ ਮੌਕੇ ਪੂਰੀ ਤਰ੍ਹਾਂ ਭਾਵੁਕ ਹੈ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ।